ਇੱਕ ਮਿੰਟ ਜੀ, ਹਾਂ, ਇੱਥੇ ਪਹੁੰਚੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਪਹਿਲਾਂ ਤਾਂ ਜੀ ਮੈਂ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਾ ਸਤਿ ਸ੍ਰੀ ਅਕਾਲ। ਔਰ ਮੈਂ ਇੱਥੇ ਆ ਡਾਇਲਿਸਿਸ ਸੈਂਟਰ ਆਇਆ, 10 ਡਬਲ ਫਿਲਟਰ ਮਸ਼ੀਨਾਂ ਅੱਜ ਜਿਹੜੀਆਂ ਹੈਪੀ ਫੋਰਜਿੰਗ ਨੇ ਇੱਥੇ ਦਿੱਤੀਆਂ, ਪਰਿਤੋਸ਼ ਗਰਗ ਜੀ, ਆਸ਼ੀਸ਼ ਮੇਗਾ। ਇਹ ਇਸ ਤੋਂ ਉੱਪਰ ਕੋਈ ਭਲੇ ਦਾ ਕੰਮ ਨਹੀਂ ਹੋ ਸਕਦਾ। ਮੈਂ ਤੁਹਾਨੂੰ ਦੱਸਾਂ, ਡਾਇਲਿਸਿਸ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਆਪਾਂ ਜੀਵਨ ਦਾਨ ਰੋਜ਼ ਦੇਈਦਾ। ਜੇ ਡਾਇਲਿਸਿਸ ਨਾ ਹੋਵੇ ਇਨਸਾਨ ਬਚ ਨਹੀਂ ਸਕਦਾ, ਔਰ ਜੇ ਡਾਇਲਿਸਿਸ ਹੋਵੇ ਉਹ ਆਪਣਾ ਨੌਕਰੀ ਵੀ ਉਹਦੀ ਰਹਿੰਦੀ ਹੈ, ਉਹ ਕੰਮ ਵੀ ਕਰ ਸਕਦਾ ਔਰ ਫੈਮਿਲੀ ਦਾ ਧਿਆਨ ਵੀ ਰੱਖ ਸਕਦਾ। ਇੱਕ ਡਾਇਲਿਸਿਸ ਨਾਲ ਤੁਸੀਂ ਇਕੱਲੇ ਇਨਸਾਨ ਨੂੰ ਨਹੀਂ ਬਚਾਉਂਦੇ, ਤੁਸੀਂ ਪੂਰੀ ਫੈਮਿਲੀ ਨੂੰ ਬਚਾਉਂਦੇ ਹੋ। ਕਿਉਂਕਿ ਜੇ ਕੋਈ ਬੜੇ ਡਾਇਲਿਸਿਸ ਦੇ ਪੇਸ਼ੈਂਟ ਹੋਣਗੇ, ਤੁਸੀਂ ਹਲੇ ਵੀ ਜਾ ਕੇ ਪੁੱਛ ਲਓ, ਜਿਹੜੇ ਕਮਾਉਂਦੇ ਵੀ ਹੈ ਔਰ ਡਾਇਲਿਸਿਸ ਵੀ ਕਰਾਉਂਦੇ ਆ। ਔਰ ਜਿਹੜਾ ਆਪਾਂ ਫ੍ਰੀ ਡਾਇਲਿਸਿਸ ਇੱਥੇ ਕਰਾ ਰਹੇ ਹਾਂ, ਮੈਂ ਜਿਹੜਾ ਇੱਥੇ ਸੈਟਅਪ ਦੇਖਿਆ, ਇਸ ਤਰ੍ਹਾਂ ਦੇ ਸੈਟਅਪ ਮੈਕਸ, ਫੋਰਟਿਸ ਜਿਹੜੇ ਪ੍ਰਾਈਵੇਟ ਹਸਪੀਟਲ ਆ ਉੱਥੇ ਹੁੰਦੇ ਆ। ਔਰ ਅੱਜ ਪਰਿਤੋਸ਼ ਜੀ ਦੇ ਬੇਟੇ ਆਸ਼ੀਸ਼ ਗਰਗ ਦਾ ਬਰਥਡੇ ਵੀ ਹੈ, ਔਰ ਇਹਨਾਂ ਨੇ ਬਰਥਡੇ ਦਾ ਇਹ ਉਹਨਾਂ ਦੇ ਬਰਥਡੇ 'ਤੇ ਕੀਤਾ ਹੈ। ਇਹ ਦੇਖੋ, ਸਾਰਿਆਂ ਨੂੰ ਸਿੱਖਣਾ ਚਾਹੀਦਾ। ਮੈਂ ਬਰਥਡੇ ਦੀਆਂ ਮੁਬਾਰਕਾਂ ਤਾਂ ਆਸ਼ੀਸ਼ ਨੂੰ ਦਿੰਦਾ, ਪਰ ਹਰ ਇਨਸਾਨ ਨੂੰ ਸਿੱਖਣਾ ਚਾਹੀਦਾ। ਬਰਥਡੇ ਸਿਰਫ ਪਾਰਟੀਆਂ ਨਹੀਂ ਹੁੰਦੀਆਂ, ਸਿਰਫ ਇਹ ਨਹੀਂ ਹੁੰਦਾ, ਆਪਾਂ ਭਲੇ ਦਾ ਕੰਮ ਕਰੀਏ ਆਪਣੇ ਜਨਮ ਦਿਨ 'ਤੇ, ਵਿਆਹ ਸ਼ਾਦੀਆਂ 'ਤੇ। ਹੋਰ ਮੈਂ ਇਹ ਨਹੀਂ ਕਹਿੰਦਾ ਵੀ ਉਹ ਨਾ ਸੈਲੀਬ੍ਰੇਟ ਕਰੋ, ਉਹ ਵੀ ਕਰੋ, ਬਟ ਇਹ ਕੰਮ ਵੀ ਜ਼ਰੂਰੀ ਹੈ ਜੇ ਤੁਸੀਂ ਅਫੋਰਡ ਕਰ ਸਕਦੇ ਹੋ। ਔਰ ਇੱਕ ਐਗਜ਼ਾਮਪਲ ਸੈੱਟ ਕਰ ਰਹੇ ਆ ਲੁਧਿਆਣੇ ਲਈ, Punjab ਲਈ ਔਰ ਪੂਰੇ ਕੰਟਰੀ ਲਈ ਐਗਜ਼ਾਮਪਲ ਸੈੱਟ ਕਰ ਰਹੇ ਆ ਵੀ ਕਿਸ ਤਰ੍ਹਾਂ ਬੱਚਿਆਂ ਦਾ ਜਨਮ ਦਿਨ ਮਨਾਉਣਾ ਚਾਹੀਦਾ ਜੇ ਰੱਬ ਨੇ ਤੁਹਾਨੂੰ ਸਭ ਕੁਝ ਦਿੱਤਾ। ਔਰ ਜਿਸ ਤਰ੍ਹਾਂ ਮੈਂ ਪੇਸ਼ੈਂਟਸ ਨੂੰ ਵੀ ਮਿਲਿਆ, ਬੜੇ ਖੁਸ਼ ਹੈ। ਔਰ double filter the state of the art ਹੁੰਦੀ ਹੈ। ਡਬਲ ਫਿਲਟਰ ਦਾ ਜੋ ਵੈਸੇ ਤਾਂ ਡਾਕਟਰ ਜ਼ਿਆਦਾ ਦੱਸ ਸਕਣਗੇ, ਜੋ ਮੇਰਾ ਹੈਗਾ, ਕਿਉਂਕਿ ਉਹਦੇ 'ਚ ਪਾਣੀ ਐਡਾ ਸਾਫ਼ ਸੁਥਰਾ ਫਿਲਟਰਡ ਯੂਜ਼ ਹੁੰਦਾ, ਤਾਂ ਹੀ ਉਹਨੂੰ ਡਬਲ ਫਿਲਟਰਡ ਕਹਿੰਦੇ ਆ ਕਿ ਡਾਇਲਿਸਿਸ ਜ਼ਿਆਦਾ ਕਾਮਯਾਬ ਹੁੰਦਾ। ਜੇ ਤੁਸੀਂ ਸਿੰਗਲ ਫਿਲਟਰ ਔਰ ਡਬਲ ਫਿਲਟਰ ਤੋਂ ਬਲੱਡ ਨੂੰ ਪਹਿਲਾਂ ਟੈਸਟ ਕਰੋ ਔਰ ਬਾਅਦ 'ਚ ਟੈਸਟ ਕਰੋ, ਬੜਾ ਫਰਕ ਹੋਏਗਾ। ਔਰ ਦੂਜੀ ਗੱਲ ਇਹ ਹੈ ਕਿ ਹੁਣੇ ਪਰਿਤੋਸ਼ ਜੀ ਬੈਠੇ ਸੀਗੇ, ਇਹ ਕਹਿੰਦੇ ਜੀ ਅਸੀਂ ਲੈਬ ਵੀ ਆਪਣੀ ਇੱਥੇ ਕਰਨੀ ਤਾਂ ਕਿ ਪੇਸ਼ੈਂਟ ਆਪਣਾ ਟੈਸਟ ਕਰਾ ਸਕਣ। ਔਰ ਕਹਿੰਦੇ state of the art lab ਲੱਗੇਗੀ। ਜਿੰਨੀ ਵੀ ਜਗ੍ਹਾ ਇਸ ਸੈਂਟਰ 'ਚ ਚਾਹੀਦੀ ਹੈ, ਜਿਹੜਾ ਕਿ ਸਰਕਾਰੀ ਸੈਂਟਰ ਆ, ਉਹ ਮੈਂ SMO ਨਾਲ ਗੱਲ ਕੀਤੀ, ਉਹ ਇਹਨਾਂ ਨੂੰ ਦਿੱਤੀ ਜਾਏਗੀ ਔਰ ਇਹ ਲੈਬ ਸੈੱਟ ਕਰਨ, ਕੋਈ ਪ੍ਰੋਬਲਮ ਨਹੀਂ ਹੋਏਗੀ ਉਹਦੇ 'ਚ। ਹੋਰ
ਸਰ, ਸਰਕਾਰ ਵੱਲੋਂ ਪਹਿਲਾਂ ਵੀ ਸੈਂਟਰ ਨੂੰ ਲੈ ਕੇ ਹੈਲਪ ਕੀਤੀ ਗਈ ਹੈ, ਤੁਸੀਂ ਜਿਵੇਂ ਦੱਸਦੇ ਹੋ ਜਗ੍ਹਾ ਦਿੱਤੀ, ਇਸ ਤੋਂ ਇਲਾਵਾ ਸਰ ਹੋਰ ਕੀ ਉਪਰਾਲੇ ਕੀਤੇ ਜਾਣਗੇ, ਕਿਉਂਕਿ ਬੜਾ ਵੱਡਾ ਕਾਰਜ ਕੀਤਾ।
ਦੇਖੋ ਜੀ, ਕੋਈ ਵੀ NGO ਸਾਡੇ ਕੋਲ ਆਏਗਾ, ਜੋ ਵੀ ਅਸੀਂ ਕਰ ਸਕਾਂਗੇ ਸਰਕਾਰ 'ਚ ਕਰਾਂਗੇ NGO ਲਈ। ਦੇਖੋ, ਜੇ ਤੁਸੀਂ ਭਲੇ ਦਾ ਕੰਮ ਹੈ, ਸਰਕਾਰ ਤਾਂ ਕੁਛ ਵੀ ਨਹੀਂ, ਮਤਲਬ ਇਹ ਬੜਾ ਪਤਾ ਨਹੀਂ ਪਹਿਲਾਂ ਇਹ ਸੈਂਟਰ ਠੀਕ ਚੱਲਦਾ ਵੀ ਸੀ ਕਿ ਨਹੀਂ ਚੱਲਦਾ ਸੀ, ਕੀ ਹਾਲ ਸੀ, ਪਰ ਹੁਣ ਦੇਖੋ ਕਿੰਨੇ ਵਿਚਾਰੇ ਗਰੀਬ ਇੱਥੋਂ ਠੀਕ ਹੋ ਕੇ ਜਾਂਦੇ ਆ ਔਰ ਰੋਜ਼ ਜਿਹੜਾ ਡਾਇਲਿਸਿਸ ਹੋ ਰਿਹਾ, ਇਹਨਾਂ ਦੀ ਇੱਕ ਤਰ੍ਹਾਂ ਆਪਾਂ ਲਾਈਫ ਦੇ ਰਹੇ ਹਾਂ।
ਜੀ ਬਿਲਕੁਲ।
ਦੇਖੋ, ਅਰੋੜਾ ਜੀ ਦਾ ਬਹੁਤ ਬਹੁਤ ਸ਼ੁਭਕਾਮਨਾਏਂ। ਸਾਡੇ ਪ੍ਰਤੋਸ਼ ਗਰਗ ਜੀ, ਜਿੰਨੇ ਵੀ ਫਾਊਂਡਰ ਮੈਂਬਰ ਖੜੇ, ਸਾਰਿਆਂ ਦਾ ਸਹਿਯੋਗ ਹੈ। ਸਾਡਾ Punjab ਸਰਕਾਰ ਨਾਲ ਟਾਈ ਅਪ ਹੈ। ਦੇਖੋ, ਮੈਂ ਤੁਹਾਨੂੰ ਪਹਿਲਾਂ ਇਹ ਦੱਸ ਦੇ, ਜੇ ਅੱਜ ਇਸ ਮੁਕਾਮ ਤੇ ਖੜੇ ਆ, ਸਰਕਾਰ ਦੀ ਬਦੌਲਤ ਖੜੇ ਆ। ਸਰਕਾਰ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਸਾਡੇ ਮੰਤਰੀ ਜੀ ਤੇ ਸਾਡੇ ਅਰੋੜਾ ਜੀ ਜਿਹੜੇ ਅੱਜ ਆਏ ਨੇ, ਪਹਿਲਾਂ ਵੀ ਆਏ ਨੇ, ਸਾਨੂੰ ਐਂਬੂਲੈਂਸ ਦੇ ਕੇ ਗਏ ਨੇ, ਉਹਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹ ਰਿਹਾ, ਜੇ ਸਰਕਾਰਾਂ, ਮੇਨ Punjab ਸਰਕਾਰ, ਮੈਂ ਇੱਕੋ ਹੀ ਗੱਲ ਹੈ, ਹੈਲਥ ਤੇ ਐਜੂਕੇਸ਼ਨ, ਹੈਲਥ 'ਚ ਬੜੇ ਅੱਗੇ ਪਹੁੰਚ ਚੁੱਕੀ ਸਾਡੀ ਸਰਕਾਰ। ਔਰ ਸਭ ਤੋਂ ਵੱਡਾ ਉਪਰਾਲਾ ਜਿਹੜਾ ਵਿਪਕਸ਼ ਕਹਿੰਦਾ ਨਸ਼ਾ ਨਹੀਂ ਬੰਦ ਹੈ, ਇਹ ਵੱਡਾ ਉਪਰਾਲਾ ਕੀਤਾ। ਮੈਂ ਭਗਵੰਤ ਮਾਨ ਜੀ ਨੂੰ ਸਲੂਟ ਮਾਰਦਾ ਜੀ। ਕਿਸੇ ਸਰਕਾਰ ਨੇ ਨਹੀਂ ਅੱਜ ਤੱਕ ਇਹ ਕੀਤਾ ਸੀ। ਆਈਆਂ ਗਈਆਂ, ਮੈਂ ਜਿਹੜਾ ਆਇਆ ਲੋਕਾਂ ਦੇ ਘਰੇ ਜਾ ਕੇ ਛਾਪੇ, ਮਕਾਨ ਢਹਿਣੇ, ਬਹੁਤ ਨਸ਼ਾ ਤੇ ਕੰਟਰੋਲ ਕੀਤਾ ਗਿਆ। ਔਰ ਮੰਤਰੀ ਜੀ ਨੂੰ ਮੈਂ ਇਹ ਕਹਾਂਗਾ, ਦੇਖੋ, ਇੱਕ ਹੈਲਥ ਹੈ ਤੇ ਇੱਕ ਐਜੂਕੇਸ਼ਨ। ਹੈਲਥ 'ਚ ਜੋ ਵੀ ਸਾਡਾ ਮੁਕਾਮ ਹੈ, ਪ੍ਰਤੋਸ਼ ਜੀ ਖੜੇ ਨੇ ਮੇਰੇ ਨਾਲ, ਹੋਰ ਬੰਦੇ ਖੜੇ ਨੇ, ਤੁਸੀਂ ਸਾਨੂੰ ਕੋਈ ਉਪਰਾਲਾ ਦਿਓ ਵੱਡਾ, ਅਸੀਂ ਸਾਰੇ ਰਲ ਕੇ ਇੱਕ ਹਸਪਤਾਲ ਖੋਲ੍ਹਣ ਦੀ ਸਾਡੀ ਹੈਗੀ ਹੈ। 100-150 ਕਰੋੜ ਰੁਪਇਆ, 200 ਕਰੋੜ ਰੁਪਇਆ ਲਾ ਕੇ ਹਸਪਤਾਲ ਆ ਜਾਵੇ, ਜੇ ਜਗ੍ਹਾ ਸਾਨੂੰ Punjab ਸਰਕਾਰ ਦੇ ਦੇ। ਕਿਉਂ ਪ੍ਰਤੋਸ਼ ਜੀ, ਅਰੋੜਾ ਜੀ ਤਿਆਰ ਹੋ? ਆਹ ਦੇਖ ਲਓ, ਮੀਡੀਆ ਹੈਗਾ ਸਾਰੇ ਸਾਹਮਣੇ ਹੈਗਾ। ਹਾਂ, ਆਹ ਸਾਡੇ ਮੈਂਬਰ ਸਾਰੇ ਖੜੇ ਨੇ। ਕਿਉਂ ਬੱਗਾ ਜੀ, ਭਾਰਤੀ ਜੀ, ਠੀਕ ਹੈ ਨਾ ਜੀ? ਇਹ ਉਪਰਾਲਾ ਤੁਸੀਂ ਕਰਨਾ, ਕਿਉਂਕਿ ਸਾਡਾ
ਗਰਗ ਜੀ, ਤੁਹਾਡੇ ਇੱਕ ਡੋਨਰ ਦੇ ਵੱਲੋਂ ਇੱਕ ਮਿਸਾਲ ਵੀ ਕਾਇਮ ਕੀਤੀ ਗਈ ਹੈ। ਜਨਮ ਦਿਨ ਦੇ ਮੌਕੇ ਜਿਹੜਾ ਇੱਕ ਵੱਡਾ ਉਪਰਾਲਾ ਕੀਤਾ ਗਿਆ, ਇੱਕ ਜਿਹੜੀ ਆ ਮਸ਼ੀਨਾਂ ਡੋਨੇਟ ਕੀਤੀਆਂ ਗਈਆਂ।
ਇਹ ਸਾਡੇ ਪ੍ਰਤੋਸ਼ ਜੀ ਦੇ ਬੇਟੇ ਦਾ, ਅਸੀਸ ਗਰਗ ਜੀ ਬੇਟਾ, ਇਹ ਅੱਜ ਇਹ ਅਸੀਸ ਗਰਗ ਜੀ ਨੇ, ਇਹ ਯੁਵਰਾਜ ਨੇ, ਅੱਜ ਇਹਨਾਂ ਦੇ ਜਨਮ ਦਿਨ ਤੇ ਜੋ ਉਪਰਾਲਾ ਪ੍ਰਤੋਸ਼ ਗਰਗ ਜੀ ਨੇ ਕੀਤਾ ਤੇ ਜੋ ਆ ਕੇ ਅਰੋੜਾ ਜੀ ਨੇ ਸਾਡਾ ਮਾਣ ਵਧਾਇਆ ਹੈਗਾ, ਇਹ ਇਹਨਾਂ ਦਾ ਦੇਣ ਹੈ। ਇਹਨਾਂ ਦੀਆਂ ਟੋਟਲ 15 ਮਸ਼ੀਨਾਂ ਨੇ, 5 ਮਸ਼ੀਨਾਂ ਉਹ ਨੇ ਜਿਹਦੇ ਕਰਕੇ ਇਹ ਟੈਕਨੋਲੋਜੀ ਦੇ ਹਿਸਾਬ ਨਾਲ ਇੰਡੀਆ ਦਾ ਪਹਿਲਾ ਡਾਇਲਸਿਸ ਸੈਂਟਰ, ਉਹ 5 ਮਸ਼ੀਨਾਂ Punjab ਦੇ ਕਿਸੇ ਵੀ ਪ੍ਰਾਈਵੇਟ ਹਸਪਤਾਲ 'ਚ ਨਹੀਂ ਹੈ। ਬਾਅਦ ਤੁਹਾਡੀ ਰਿਕਾਰਡਿੰਗ ਨਾਲ ਮੈਂ ਦੱਸ ਰਿਹਾ।
ਡਾਕਟਰ ਸਾਹਿਬ, ਅੱਜ ਟੋਟਲ ਕਿੰਨੀਆਂ ਮਸ਼ੀਨਾਂ ਹੋ ਗਈਆਂ ਸੈਂਟਰ 'ਤੇ?
ਸਾਡੀ ਟੋਟਲ ਹੋ ਗਿਆ 34 ਲੱਗ ਚੁੱਕੀਆਂ ਨੇ ਸਾਡੇ ਕੋਲ ਮਸ਼ੀਨ।
34 ਮਸ਼ੀਨਾਂ। ਕਿੰਨੇ ਮਰੀਜ਼ ਡੇਲੀ ਜਿਹੜੇ ਇੱਥੇ ਡਾਇਲਸਿਸ ਕਰਾ ਕੇ ਜਾਂਦੇ ਆ?
ਫਿਲਹਾਲ ਰਾਤੀ ਕੱਲ 84 ਸੀਗੇ ਤੇ ਹੁਣ ਵਧਣਗੇ, 100 ਪਲੱਸ ਹੋਣਗੇ, 100 ਪਲੱਸ ਹੋਣਗੇ।
ਜੀ।
ਫਿਰ ਲਾਸਟ 'ਚ ਤੁਹਾਡੇ ਮੀਡੀਅਮ ਬਸ Punjab ਸਰਕਾਰ ਖੜੀ ਹੈ ਸਾਡੇ ਕੋਲ, ਸਾਨੂੰ ਜਗ੍ਹਾ ਦਿਓ, ਅਸੀਂ ਲੋਕਾਂ ਨੂੰ ਮੈਡੀਕਲ ਦੀ ਸੁਵਿਧਾ ਦੇਈਏ।
I think मैं एक बात बोलना चाहूँगी, यहाँ सनी चाचू, आशीष, मम्मा जो सब बैठे हैं, सब इनमें सिमिलैरिटी क्या है? सबकी इंटेंशन अच्छी है और काम अच्छा करना चाहते हैं। और पापा हमेशा कहते हैं जब काम अच्छा करना चाहो ना तो रास्ता भगवान अपने आप दिखा देता है। एंड सिमिलरली सनी चाचू, उनकी इंटेंशन जब से मैं जानती हूँ यही थी, भला करना है, भला करना है। तरीका फिर I think God showed everyone जो यहाँ प्रेजेंट है कि कैसे करना है। सो उसके लिए भगवान रास्ता दिखा देता है। Thank you so much.
और हम।